ਭਪੀਆ ਜੀ ਸਾਬਾ ਜੀ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਹੈ ਕਿਉਂ ਜਿਹੜਾ ਫਸਟ ਕੌਂਸਲ ਫਸਟ ਮੈਡੀਕਲ ਅੱਜ ਜਿਹੜੀ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ ਪਹਿਲਾਂ ਤਾਂ ਮੈਂ ਤੁਹਾਨੂੰ ਧੰਨਵਾਦ ਕਰਨਾ ਵੀ ਤੁਸੀਂ ਵੀ ਸਾਡੇ ਸ਼ਾਰਟ ਪੀਟ ਤੇ ਤੁਹਾਨੂੰ ਸੁਨੇਹਾ ਦਿੱਤਾ ਸਵੇਰੇ ਤੁਸੀਂ ਸਾਰੇ ਮੀਂਹ ਵਾਦੇ ਜਿੱਥੇ ਇਕੱਠੇ ਹੋਏ ਜੇ ਇਹ ਵੀ ਇੱਕ ਕਿਸਾਨਾਂ ਦੇ ਨਾਲ ਪੰਜਾਬੀਆਂ ਨਾਲ ਤੁਹਾਡੀ ਹੰਧਰਦੀ ਦਾ ਪ੍ਰਗਟਾਵਾ ਆ ਅੱਜ ਇਸ ਕਰਕੇ ਸਾਰੇ ਇਕੱਠੇ ਹੋਏ ਆ ਜਿੰਨੇ ਵੀ ਸਾਰੇ ਹਲਕਾਂ ਚਾਜ ਮੇਰੇ ਨਾਲ ਬੈਠੇ ਨੇ ਰਾਘੂਰਜ ਵੀ ਜ਼ਮੀਨ ਜਿਹੜੀ ਇਹਨਾਂ ਨੇ ਐਕਵਾਇਰ ਕੀਤੀ ਉੱਥੋਂ ਵੀ ਆਏ ਮਿੰਟੂ ਜੀ ਆਏ ਨੇ ਰਵੀ ਮੋਹਨ ਜੀ ਆਏ ਨੇ ਹਲਕਾ ਚਾਰਜ ਸਾਡੇ ਰਾਜਨ ਵੀਰ ਹੁਣੀ ਨੇ ਮਾਲ ਸਾਹਿਬ ਨੇ ਸਾਡੇ ਹੁਣੇ-ਹੁਣੇ ਪ੍ਰਧਾਨ ਜੀ ਨੇ ਮੀਤ ਪ੍ਰਧਾਨ ਬਣਾਏ ਨੇ ਸੰਧੂ ਸਾਹਿਬ ਤੇ ਸਾਰੇ ਮਹਿੰਦ ਸਾਹਿਬ ਇੱਥੇ ਨੇ ਅੱਜ ਸਾਰੇ ਤਾਂ ਇਕੱਠੇ ਹੋਏ ਆ ਕਿ ਸ਼੍ਰੋਮਣੀ ਕਲਦਲ ਨੇ ਬੜਾ ਵੱਡਾ ਪਿਛੇ ਲੈ ਜਾਣ ਦਾ ਅਪਰਾਧ ਕੀਤਾ ਕਿ ਜੋ ਲੈਂਡ ਐਕਵਾਇਰ ਕੀਤੀ ਗਈ ਉਹ ਕਿਸਾਨਾਂ ਨੇ ਬੜਾ ਵੱਡਾ ਟੱਕਾ ਕਿਉਂਕਿ ਕਿਸਾਨਾਂ ਨੂੰ ਕੋਈ ਸਰਕਾਰ ਦੇ ਹੀ ਨਹੀਂ ਰਹੀ ਜੇ ਪਹਿਲਾਂ ਤੇ ਇਹ ਲੋਕਾਂ ਨੂੰ ਸਮਝ ਨਹੀਂ ਕਿ ਸ਼ਾਇਦ ਉਹਨਾਂ ਨੂੰ ਕੋਈ 50 ਲੱਖ ਕਰੋੜ ਰੁਪਇਆ ਦੇਣਾ ਜਦੋਂ ਪਾਲਿਸੀ ਪੜੀ ਗਈ ਕੁਝ ਵੇਖਿਆ ਗਿਆ ਕਿ ਕਿਸਾਨਾਂ ਕੋ ਉਲਟੇ ਪੈਸੇ ਪਰ 1 ਏਕੜ ਕਰੋੜ ਰੁਪਇਆ ਲੈਣਾ ਉਹਨੂੰ ਡਿਵੈਲਪ ਕਰਨ ਦੀ ਤੇ ਸਿਰਫ ਕੋਈ 10 ਕੇ ਮਰਲੇ ਥਾਂ ਦੇਣਾ ਤੇ ਉਸ ਕਰਕੇ ਫਿਰ ਪ੍ਰਧਾਨ ਜੀ ਨੇ ਜਦੋਂ ਸਾਰੀ ਗੱਲ ਵੇਖੀ ਕਿ ਕਿਸਾਨ ਬੜੇ ਪਰੇਸ਼ਾਨ ਨੇ ਤੇ ਫਿਰ ਉਹਨਾਂ ਨੇ ਇਹ ਸਭ ਤੋਂ ਪਹਿਲਾਂ ਲੁਧਿਆਣਾ ਜਿੱਥੋਂ ਕਿ ਉਹ 25 ਹਜ਼ਾਰ ਏਕੜ ਜ਼ਮੀਨਾਂ ਨੂੰ ਲੈਣੀ ਸੀ ਉੱਥੇ ਬੜਾ ਵੱਡਾ ਅਕਾਲੀ ਦਲ ਨੇ ਧਰਨਾ ਦਿੱਤਾ ਉਸ ਤੋਂ ਬਾਅਦ ਬਠਿੰਡੇ ਧਰਨਾ ਦਿੱਤਾ ਫਿਰ ਪਟਿਆਲੇ ਦਿੱਤਾ ਮਹਾਲੀ ਦਿੱਤਾ ਤੇ ਬੜਾ ਵੱਡਾ ਹੰਗਾਰਾ ਸਾਰੇ ਪੰਜਾਬ 'ਚੋਂ ਮਿਲਿਆ ਤੇ ਕਿਸਾਨਾਂ ਨੂੰ ਵੀ ਮਾੜੀ ਮੁੱਟੀ ਇਹ ਜਿਹੜੇ ਬੰਦੇ ਡਿਪਰੈਸ਼ਨ 'ਚ ਜਾਣ ਨੂੰ ਤਿਆਰ ਵੀ ਹੋ ਰਾਤ ਮਢੀ ਕੇ ਅਕਾਲੀ ਦਲ ਨਾਲ ਖਲੋਤਾ ਹੈ ਦੂਜੀਆਂ ਪਾਰਟੀਆਂ ਵਾਲੇ ਬਿਆਨ ਤਾਂ ਦਿੰਦੇ ਰਹੇ ਪਰ ਸਾਹਮਣੇ ਕੋਈ ਨਹੀਂ ਆਇਆ ਇਸ ਕਰਕੇ ਸਰਕਾਰ ਨੂੰ ਇਹ ਮਜਬੂਰ ਨਫਰੇ ਕਾਨੂੰਨ ਵਾਪਸ ਲੈਣਾ ਪਿਆ ਇੱਕ ਹੋਰ ਬੜਾ ਵੱਡਾ ਕੰਮ ਬਾਦਲ ਸਾਹਿਬ ਨੇ ਕੀਤਾ ਹੈਗਾ ਕਿ ਦਰਬਾਰ ਸਾਹਿਬ ਚ ਜਾ ਕੇ 31 ਤਰੀਕ ਨੂੰ ਅਰਦਾਸ ਕਰਕੇ ਉੱਥੋਂ ਅਸ਼ੀਰਵਾਦ ਲੈ ਕੇ ਇੱਕ ਹਮਾਲੀ ਉਥੇ ਅਮ ਸਾਹਿਬ ਗੁਰਦੁਆਰੇ ਤੋਂ ਇੱਕ ਮੋਰਚਾ ਸ਼ੁਰੂ ਕਰਨਾ ਸੀ ਕਿ 5-500 ਬੰਦਾ ਰੋਜ਼ ਜਾਏਗਾ ਤੇ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਉਹ ਸ਼ੁਰੂ ਕਰਨਾ ਸੀ ਤੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹਨਾਂ ਦੀ ਕੋਠੀ ਤੱਕ ਹੁੰਦਾ ਜਾ ਕੇ ਰੌ ਕਰਨਾ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਆ ਇਹ ਸਰਕਾਰ ਨੇ ਹੁਣ ਜਿਹੜਾ ਇਹ ਇਹ ਕਾਨੂੰਨ ਵਾਪਸ ਲਿਆ ਤੇ ਅੱਜ ਮੇਰੀ ਗੱਲ ਇਹ ਇੱਕ ਹੋਰ ਬੇਨਤੀ ਹੈ ਵੀ ਪ੍ਰੈਸ ਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਨੋਟੀਫਿਕੇਸ਼ਨ ਕਰਨਾ ਕਿ ਹਾਂ ਇਹ ਪਾਲਸੀ ਜਿਹੜਾ ਇਹ ਡਰਾਪ ਕਰ ਦਿੱਤੀ ਹੈ ਸਿਰਫ ਇੰਨੀ ਗੱਲ ਨਾਲ ਨਹੀਂ ਤਸੱਲੀ ਹੁੰਦੀ ਇਹ ਬਕਾਇਦਾ ਤੌਰ ਤੇ ਕੈਬਨਟ ਚ ਲਿਆ ਕੇ ਇਹਨੂੰ ਡੀ ਨੋਟੀਫਿਕੇਸ਼ਨ ਕਰਨ ਤਾਂ ਜੋ ਪੱਕਾ ਕੰਮ ਹੋ ਜਾਵੇ ਅਜੇ ਵੀ ਕਿਸਾਨਾਂ ਤੇ ਤਲਵਾਰ ਲਟਕ ਰਹੀ ਆ ਵੀ ਇਹ ਕੰਮ ਠੰਡਾ ਕਰਕੇ ਕੋਈ ਕਿਸਾਨਾਂ ਨੂੰ ਲਾਚ ਦੇ ਕੇ ਦੁਬਾਰਾ ਨਾ ਇਹ ਗੱਲ ਕਰ ਲ ਤੇ ਵੱਡਾ ਹੰਗਾਰਾ ਇਸ ਕਰਕੇ ਮਿਲਿਆ ਕਿ ਲੋਕ ਪੰਜਾਬ ਦੇ ਬੜੇ ਸਿਆਣੇ ਨੇ ਤੇ ਜਿਹੜੀ ਜ਼ਮੀਨ ਹੋਣ ਅਕਵਾਇਰ ਹੋਈ ਆ ਇਹ ਹੈਗੀ 65000 ਰੁਪਏ ਤੇ ਇਹ ਵੱਡੇ ਸ਼ਹਿਰਾਂ ਚ ਕੀਤੀ ਹੁਣ ਸਾਡੇ ਗਰਦਾਸਪੁਰ ਵੀ ਜਲਾਇ ਇੱਥੇ ਕਰਵਾਵਾ ਪਿੰਡਿਆ ਉਥੇ ਐਕਵਾਇਰ ਕੀਤੀ ਉਹਨਾਂ ਲੱਗੇ ਵੀ ਬੜਾ ਧੱਕਾ ਹੋਇਆ ਕਾਂਗਰਸ ਵਾਲੇ ਵੀ ਉਹਦੀ ਜ਼ਮੀਨ ਐਕਵਾਇਰ ਹੋਈ ਬੱਸ ਸਟੈਂਡ ਲਈ ਤੇ ਇਹਦਾ ਬਟਾਲੇ ਵੀ ਹੋਈ ਤੇ ਬਾਕੀ ਛੋਟੇ-ਛਾਣੇ ਮਿਊਜ਼ਿਕ ਕਮੇਟੀਆਂ ਜਿਹੜੀਆਂ ਇਹਨਾਂ ਨੇ ਫਿਰ ਉਹਦੇ ਦਿਵਾਲੇ ਵੀ ਹੋਣਾ ਸੀ ਤੇ ਉਹ ਇਸ ਕਰਕੇ ਲੋਕ ਸੜਨਾ ਸਾਰੇ ਤੁਰ ਪਏ ਤੇ ਬੜਾ ਵੱਡਾ ਹੰਗਾਰਾ ਮਿਲਿਆ ਇਸ ਕਰਕੇ ਇਹਨਾਂ ਨੇ ਵਾਪਸ ਕੀਤਾ ਤੇ ਤੁਹਾਨੂੰ ਅੱਜ ਖਿੱਚ ਦਿੱਤੀ ਕਿ ਤੁਹਾਡੇ ਰਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਉਨੇ ਆ ਕਿ ਕੋਈ ਵੀ ਸਰਕਾਰ ਵੱਲੋਂ ਕਿਸੇ ਵੀ ਧੱਕਾ ਹੋਏ ਅਕਾਲੀ ਦਲੋਂ ਦੇ ਨਾਲ ਡਟ ਕੇ ਰਹਿ ਜਾਏਗਾ ਪ੍ਰਧਾਨ ਸਾਹਿਬ ਦਾ ਆਦੇਸ਼ ਆ ਕਿ ਜਿੱਥੇ ਵੀ ਤੁਹਾਨੂੰ ਕੋਈ ਲੋੜ ਪੈਂਦੀ ਆ ਉਹਦੇ ਨਾਲ ਖਲੋ ਔਰ ਕਾਂਗਰਸ ਦੀਆਂ ਨੀਤੀਆਂ ਤੇ ਝਾੜੂ ਵਾਲੇ ਚੱਲੇ ਨਹੀਂ ਕਾਂਗਰਸ ਵਾਲੇ ਵੀ ਇਦਾਂ ਇੱਕ ਵਾਰ ਜਿੰਮੇਦਾਰ ਕਰਦੇ ਰੇ ਕਿਸੇ ਨੂੰ ਨਹੀਂ ਪੁੱਛਦੇ ਰ ਆ ਸਾਡੇ ਹਲਕੇ ਦੀ ਗੱਲ ਨਵੀਪੁਰ ਇਹ ਕਾਂਗਰਸ ਵਾਲੇ ਕਿਥੇ ਜ਼ਮੀਨ ਐਕਵਾਇਰ ਹੋਈ ਤੇ ਨਵੀਪੁਰ ਦੇ ਲੋਕ ਮੇਰੇ ਕੋਲ ਆਏ ਕਿ ਮੈਂ ਬਾਦਲ ਸਾਹਿਬ ਨੂੰ ਮਿਲਾਇਆ ਉਹਨੂੰ ਤੇ ਬਾਦਲ ਸਾਹਿਬ ਨੇ ਫਿਰ ਇਹ ਗੱਲ ਕਹੀ ਕਿ ਕੈਬਨਚ ਪਾਸ ਕਰਤਾ ਕਿ ਕਿਸੇ ਵੀ ਜਿਮੀਦਾਰ ਦੀ ਜ਼ਮੀਨ ਇਕ ਵਾਰ ਨਹੀਂ ਕੀਤੀ ਜਾਏਗੀ ਜਿੰਨਾ ਚਿਰ ਉਹਦੀ ਸਹਿਮਤੀ ਨਾ ਹੋਵੇ ਤੇ ਸਾਰੀ ਜ਼ਮੀਨ ਛੜਾਈ ਫਿਰ ਆ ਪੋਡਾ ਵਾਲੀ ਜ਼ਮੀਨ ਜਿਹੜੀ ਹੈ ਇਹ ਵੀ ਕਾਂਗਰਸ ਨੇ ਐਕਵਾਇਰ ਕੀਤੀ ਜਿੱਥੇ ਅੱਜਕੱਲ ਕੋਠੀਆਂ ਬਣ ਰਹੀਆਂ ਨੇ ਬੱਸ ਸਟੈਂਡ ਹੋਰ ਵੀ ਕਿਤੇ ਬਣ ਸਕਦਾ ਸੀ ਉਹੀ ਜ਼ਮੀਨ ਘਰਾੜੇਵਾਂ ਦੀ ਐਕਵਾਇਰ ਹੋਈ ਪਹਿਲਾਂ ਬਾਈਪਾਸ ਬਣਿਆ ਉਦੋਂ ਜ਼ਮੀਨ ਘਰਾੜੇਵਾਂ ਦੀ ਐਕਵਾਇਰ ਹੋਈ ਸੋ ਇਸ ਕਰਕੇ ਇਹ ਕਾਂਗਰਸ ਵਾਲੇ ਵੀ ਇਦਾਂ ਕਰਦੇ ਰਹੇ ਤਦੇ ਕਾਂਗਰਸ ਵਾਲੇ ਨਹੀਂ ਬੋਲਦੇ ਕਿਉਂਕਿ ਜੇ ਉਹ ਬੋਲਣਗੇ ਤੇ ਤੁਹਾਡੇ ਵਰਗੇ ਜਿਹੜੇ ਸੀਨੀਅਰ ਸਿਆਣੇ ਪੱਤਰਕਾਰ ਨੇ ਉਹਨਾਂ ਨੇ ਇਹ ਗੱਲ ਦਾ ਜਵਾਬ ਮੰਗਣਾ ਕਿ ਤੁਸੀਂ ਨਹੀਂ ਇਕਵਰ ਕੀਤੀ ਪੰਜਾਬ ਦੇ ਲੋਕਾਂ ਨੇ ਪੁੱਛਣਾ ਵੀ ਤੁਸੀਂ ਵੀ ਇਕਵਰ ਕਰਦੇ ਰਹੇ ਜੇ ਇਸ ਕਰਕੇ ਕਾਂਗਰਸ ਵਾਲੇ ਨਹੀਂ ਬੋਲੇ ਤੇ ਇਸ ਕਰਕੇ ਤੁਹਾਨੂੰ ਖੇਡ ਦਿੱਤੀ ਆ ਕਿ ਤੁਹਾਡੇ ਰਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਪੰਜਾਬੀਆਂ ਨੂੰ ਇਸਨੇ ਹੱਟਣਾ ਚਾਹੁੰਦੇ ਆ ਕਿਸੇ ਵਕਤ ਕੋਈ ਵੀ ਤੱਕਾ ਹੁੰਦਾ ਹੈ ਖਿਰੋਮਨੀ ਕਲਲ ਦੇ ਪ੍ਰਧਾਨ ਸਦਾਰ ਸੰਦੀਪ ਸਿੰਘ ਜੀ ਬਾਲਦੇ ਦੇ ਹਦਾਇਤਾਂ ਦੇ ਮੁਤਾਬਕ ਹਰ ਜ਼ਿਲ੍ਹੇ ਵਿੱਚ ਹਰ ਹਲਕੇ ਵਿੱਚ ਇੰਚਾਰਜ ਜਿਹੜੇ ਨੇ ਉਹ ਲੋਕਾਂ ਨਾਲ ਖੜ੍ਹਣਗੇ ਤੇ ਸਰਕਾਰ ਤੇ ਦਾਵਾ ਕਰਦੀ ਕਿ ਡਵੈਲਪਮੈਂਟ ਦੀ ਸਕੀਮ ਸੀ ਪਰ ਇਹ ਤਾਂ ਲੋਕ ਤੇ ਜਾ ਤੁਸੀਂ ਆਪੋਜੀਸ਼ਨ ਨੇ ਗ੍ਰੋਥ ਨੂੰ ਕੀ ਕਰ ਦਿੱਤਾ ਦੇਖੋ ਡਵੈਲਪਮੈਂਟ ਤਾਂ ਸਾਡੇ ਕੋਲ ਕਿਸਾਨ ਆਏ ਵੀ ਸਾਡੇ ਕੋਈ ਛੁੱਟ ਛੁੱਟੀਆਂ ਜ਼ਮੀਨਾਂ ਨੇ ਤੇ ਜੇ ਐਕਵਾਇਰ ਹੋ ਗਈਆਂ ਅਸੀਂ ਜਾਣਾ ਕਿੱਧਰ ਨੂੰ ਕਿਉਂਕਿ ਪੈਸਾ ਤਾਂ ਕੋਈ ਮਿਲ ਨਹੀਂ ਰਿਹਾ ਜਾਂ ਤੇ ਕੋਈ ਉਹਨਾਂ ਮੁੱਲ ਤੈਅ ਕਰ ਦੇ ਉਹਨਾਂ ਨੂੰ ਕੋਈ ਪੈਸੇ ਮਿਲਦੇ ਉਹ ਉਹ ਕਹਿੰਦੇ ਜਾ ਕੇ ਜਿੱਦਾਂ ਪਹਿਲਾਂ ਵੀ ਕਿਸੇ ਵਕਤ ਸੁਣਦੇ ਰਹੇ ਆ ਵੀ ਇੱਧਰ ਕਿਉਂ ਜ਼ਮੀਨ ਜੇ ਕਿਰੇ ਸ਼ਹਿਰ ਕਿਸੇ ਜੇ ਐਕਵਾਇਰ ਹੋਈ ਆ ਤੇ ਦਿਨਨਗਰ ਆ ਲ ਜਾ ਕੇ ਗਾਂਨ ਰੋਡ ਵਾਲ ਜਾ ਕੇ ਸਾਡੇ ਜਿਲ੍ਹੇ ਉੱਥੇ ਸਸਤੀਆਂ ਜ਼ਮੀਨਾਂ ਲੈ ਲੈਂਦੇ ਸੀ ਤੇ ਜਦੋਂ ਉਹਨੂੰ ਮਿਲਣਾ ਹੀ ਕੁਝ ਨਹੀਂ ਤੇ ਉਲਟਾ ਇਹਨਾਂ ਨੇ ਕਹਿਤਾ ਵੀ ਕਰੋੜ ਰੁਪਏ ਤੁਹਾਡੇ ਕੋਲ ਲੈਣਾ ਉਹਨੂੰ ਡਿਵੈਲਪ ਕਰਨ ਵਾਸਤੇ ਤੇ ਇਸ ਕਰਕੇ ਫਿਰ ਲੋਕ ਜਿਹੜੇ ਲੰਬੰਦ ਹੋਏ ਇਹ ਕਾਲੀ ਦਾਲ ਨੇ ਫਿਰ ਸਟੈਂਡ ਆ ਤੇ ਉਹ ਅੱਜ ਸਟੈਂਡ ਸਾਡਾ ਕਾਮਯਾਬ ਹੋਇਆ ਗਾਂ ਵੀ ਨਾਲ ਆ ਕਿਸਾਨਾਂ ਦਾ ਮੇਰੇ ਸਾਹਬ ਇੱਕ ਕਿਹੜਾ ਨਵਾਂ ਤੜਾ ਫਾਰਮ ਹੋ ਗਿਆ ਹੈ ਨਵਾਂ ਪ੍ਰਧਾਨ ਚੁਣ ਲਿਆ ਗਿਆ ਹੈ ਕਹਿੰਦੇ ਖਾਲੀ-ਖਾਲੀ ਇੱਕ ਨਵਾਂ ਪੁਰ ਹੋਮ ਵਿੱਚ ਆ ਗਿਆ ਹੈ ਉਸ ਦਾ ਵੇਖਦੇ ਹਾਂ ਉਹ ਵੇਖੋ ਜੀ ਉਹ ਗਿਆਨੀ ਹਰਪ੍ਰੀਤ ਉਹ ਸਾਨੂੰ ਬੁੜੇ ਖਾ ਲੱਗਿਆ ਕਿਉਂਕਿ ਜਦੋਂ ਬੰਦਾ ਅਕਾਲ ਤਖਤ ਤੇ ਜਹੇਦਾਰ ਹੁੰਦਾ ਉਹਦੀ ਇੱਕ ਆਵਾਜ਼ ਤੇ ਸਾਰੇ ਸਿੱਖ ਤੇ ਸਾਰੇ ਪੰਜਾਬੀ ਇਕੱਠੇ ਹੁੰਦੇ ਉਹਨੇ ਕਿ ਸਿਆਸੀ ਪੜਾਅ ਵਿੱਚ ਆ ਗਿਆ ਤੇ ਪ੍ਰਧਾਨਗਰ ਦਾ ਬਣਨਾ 12 ਬੰਦਿਆਂ ਦਾ ਪ੍ਰਧਾਨ ਬਣਿਆ ਦੱਸੇ ਦਾ ਵੀ ਉਹ ਪਾਰਟੀ ਦਾ ਦਫ਼ਤਰ ਕਿੱਥੇ ਆ ਅਪਰਤੀ ਕਰਦੇ ਵਿਦੇਸ਼ ਕੌਣ ਕਿਥੇ ਆ ਉਹਦੇ ਕੋ ਹਲਕਾ ਇਨਚਾਰਜ ਕਿਥੇ ਨੇ ਕਿਦਾਂ ਚੋਣ ਲੜਨੀ ਆ ਉਹ ਐਵੇਂ ਪ੍ਰਧਾਨ ਜੀ ਦੇ ਖਿਲਾਫ ਬੀਬੀ ਸਿੰਘ ਜੀ ਬਾਦਲ ਦੇ ਉਲਟੋ ਬੋਲਦਾ ਤੇ ਉਹਨੂੰ ਨਹੀਂ ਚਾਹੀਦਾ ਬੋਲਣਾ ਤੇ ਉਹਦੀ ਖਾਸ਼ੀ ਪਹਿਲਾਂ ਉਹਨੇ ਧੜੇ ਬੰਦੀ ਬਣਾਈ ਕਾਲੇ ਦਲ ਚ ਕਿ ਦੋਹੇ ਧੜੇ ਮੈਨੂੰ ਕਹਿਣ ਕਿ ਮੈਂ ਪ੍ਰਧਾਨ ਬਣ ਜੂ ਕੋਈ ਨਹੀਂ ਗੱਲ ਬਣੀ ਤੇ ਉਹਨੇ ਹੁਣ ਸੋਚਿਆ ਪ੍ਰਧਾਨ ਜੀ ਤੇ ਬਣ ਗਏ ਡੈਲੀਗੇਟਾਂ ਦੇ ਅਨੁਸਾਰ ਸਾਰੀ ਗੱਲਬਾਤ ਹੋ ਗਈ ਤੇ ਹੁਣ ਮੈਂ ਕੱਲਾ ਹੀ ਬਣ ਜੰਨਾ ਆਂਦੇ ਡੈਲੀਗੇਟਾਂ ਲਈ ਕਿ ਹੁਣ ਹੋਈ ਆ ਤੇ ਬੁਸ਼ੇ ਭਰਤੀ ਕਿਥੇ ਹੋਈ ਰਖਣਾ ਸਾਹਿਬ ਦੇ ਪਹਿਲੇ ਨਹੀਂ ਕਹਿ ਗਏ ਇੱਥੇ ਪ੍ਰੈਸ ਰਾਏ ਨੂੰ ਵੀ ਸਾਡਾ ਇਹ ਪ੍ਰਧਾਨ ਦਾ ਹਰਪ੍ਰੀਤ ਹੈ ਤੇ ਉਹਨੂੰ ਨਹੀਂ ਇਹ ਕੰਮ ਚ ਪੈਣਾ ਚਾਹੀਦਾ ਚਲੋ ਜਿਹੜੀ ਉਹਦੀ ਲਾਈਨ ਆ ਉਧਰ ਹੀ ਰਹਿਣਾ ਚਾਹੀਦਾ ਸੀ ਤੇ ਕੋਈ ਕਿ ਨਹੀਂ ਇਹ ਜਿਹੜੀਆਂ ਗੱਲਾਂ ਕਰਦੇ ਨੇ ਇਹ ਦੋ ਆਖ ਮਹੀਨਿਆਂ ਨੂੰ ਸਾਰੇ ਠੋਸ ਕਹਿੰਦਾ ਪਹਿਲੇ ਇਹਨਾਂ ਦੇ ਲੀਡਰਾਂ ਦੇ ਬਿਆਨ ਹੁੰਦੇ ਹੁਣ ਕਿਤੇ ਅਖਬਾਰ ਚ ਲਾਉਂਦੇ ਨਹੀਂ ਅਖਬਾਰ ਚ ਖਬਰ ਲਾਉਣੀ ਕਿਹੜੀ ਸੌਖੀ ਆ ਤੁਸੀਂ ਸਾਰੇ ਜਾਣਦੇ ਸੀ ਤੇ ਇਹ ਕਰਕੇ ਦੋ ਚਾਰ ਦਿਨ ਗੱਲਾਂ ਇਹ ਚਲਣੀਆਂ ਨੇ ਤੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਆਉਂਦੇ ਸਾਰੇ ਸਾਹ ਬੰਦੇ ਖਿਲਾਰਨੇ ਪਹਿਲਾਂ ਤੇ ਬੰਦੇ ਨੂੰ ਲੱਭਣੇ ਤੇ ਇਹ ਲੱਭਣਗੇ ਤੇ ਇਹ ਉਹੀ ਬੰਦੇ ਆnde ਨਾਲ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਰ ਦੇ ਖਿਲਾਫ ਨੇ ਤੇ ਨਿਜੀ ਤੌਰ ਤੇ ਪ੍ਰਧਾਨ ਜੀ ਦੇ ਉਲਟ ਨੇ ਤੇ ਜਦੋਂ ਖਿਲਾਫ ਲੱਗੇ ਬੰਦੇ ਤੇ ਜੀ ਉਹ 5-500 ਹਜ਼ਾਰ ਹਜ਼ਾਰ ਵੋਟ ਲੈਣਗੇ ਤਾਂ ਫਾਇਦਾ ਹੋਣਾ ਕਿਉਂਕਿ ਸਾਡੇ ਨਾਲ ਤਾਂ ਅੱਗੇ ਇਹ ਨਹੀਂ ਉਹ ਕਾਂਗਰਸ ਨੂੰ ਵੋਟਾਂ ਪੈਣਗੀਆਂ ਨੇ ਇਸ ਕਰਕੇ ਯੂਰਬ ਕਰਦਾ ਠੀਕ ਆ ਚਲੋ ਇਹ بڑے ਚਿਰ ਦੇ ਲੱਗੇ ਹੀ ਇਹ 10-12 ਬੰਦੇ ਆ ਗਏ ਨੇ ਉਹਨਾਂ ਦਾ ਪ੍ਰਧਾਨ ਬਣੇਗਾ ਜਾਂ ਬਣ ਗਿਆ ਹੁਣ ਇਥਰੇ ਕਰਨਗੇ ਕੋਈ ਗੱਲ ਨਹੀਂ ਔਰ ਇਹ ਯਾਦ ਕਰੋ ਤੁਸੀਂ ਇਤੋਂ ਦੀਆਂ ਕਈ ਘਟਨਾਵਾਂ ਪੰਜਾਬ 'ਚ ਨਿੱਕੀਆਂ ਮੋਟੀਆਂ ਵਾਪਰੀਆਂ ਪਿੱਛੇ ਪੀਪੀ ਪਾਰਟੀ ਬਣ ਗਈ ਤੇ ਪੀਪੀ ਆਏ ਬੰਦੇ ਖਿਲਾਰਦੇ ਜਦੋਂ ਮੈਂ ਦੂਜੀ ਵਾਰੀ ਬਣਿਆ ਇਹ 2015-15 ਰੋਡ ਲੈ ਕੇ ਜਿਹੜੀ ਕਾਂਗਰਸ ਨੂੰ ਪੈਣੀ ਸੀ ਤੇ ਸਾਡੀ ਸਰਕਾਰ ਦੁਬਾਰਾ ਬਣ ਗਈ ਤੇ ਪ੍ਰਧਾਨ ਜੀ ਸਾਡੇ ਉਪ ਮੁੱਖ ਮੰਤਰੀ ਬਣ ਗਏ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਗਏ ਇੱਕ ਕਿ ਇਹ ਜੇ ਨਹੀਂ ਵੀ ਬਣਦੇ ਤੇ ਬੰਦੇ ਨਹੀਂ ਵੀ ਵਖਰੇ ਹੁੰਦੇ ਤੇ ਕਦੀ ਰਾਜਨੀਤੀ ਦੇ ਵਿੱਚ ਸਾਰੇ ਲੋਕ ਨਹੀਂ ਇਕੱਠੇ ਹੁੰਦੇ ਹੋਰ ਬੰਦੇ ਤੁਰ ਪਣਾ ਸੀ ਸੋ ਇਸ ਕਰਕੇ ਇਹ 2-4 ਦਿਨ ਦੀ ਗੱਲ ਚੱਲਣੀ ਆ ਤੇ ਵਿੱਚੋਂ ਇਹ ਵੀ ਬੰਦੇ ਪੂਰੇ ਨਹੀਂ ਰਹੇ ਕਈ ਪ੍ਰਧਾਨ ਜੀ ਨੂੰ ਅਪਰੋਚ ਕਰਨ ਦੇ ਨੇ ਕਈਆਂ ਸੌਦੇ ਕਰਨੇ ਨੇ ਕਈਆਂ ਬੰਦਿਆਂ ਨੇ ਬੰਦਿਆਂ ਨੇ ਮੋਲ ਵਟਣੇ ਵੀ ਮੈਨੂੰ ਡੇਟ ਦੇਣ ਜਾਣੀਆਂ ਮੇਰੇ ਮੁੰਡੇ ਨੂੰ ਦੇ ਦਿਓ ਕਈ ਕਹਾਣੀਆਂ ਵਾਲੇ ਹੋਣੀਆਂ ਨੇ ਆਲੇ ਗਾਂ-ਗਾ ਵੇਖੋ ਇਹ ਰਾਜਨੀਤਿਕ ਜਿਹੜਾ ਸਿਸਟਮ ਹੁੰਦਾ ਇਹ ਲੰਮਾ ਚੜਾ ਹੁੰਦਾ ਬਸ ਸ਼ਮੀਰ ਜੀ ਨੇ ਬੇਨਤੀ ਵੀ ਕੀਤੀ ਹੈ ਜਿਹੜਾ ਉਸੇ ਪਰਾਲੇ ਮੇਰੇ ਦਾ ਵਾਪਸ ਆ ਜਾਣ ਕੀ ਦੇਖਦੇ ਉਹ ਆ ਉਹ ਤੇ ਕਹਿੰਦੇ ਨੇ ਆ ਜਾਣ ਪਰ ਹੁਣ ਕਿਹੜੇ ਮੂੰਹ ਨਾਲ ਗੱਲਾਂ ਬੜੀਆਂ ਕਰ ਬੈਠੇ ਨੇ ਜੇ ਕੋ ਨਾਰਾਜ ਹੈ ਚੁੱਪ ਕਰਕੇ ਬਹਿ ਰਹੇ ਚਲੋ ਕਿਤੇ ਰਾਇ ਨਮਾ ਹੋ ਜਾਂਦਾ ਆਉਣਗੇ ਹੋੜੀ ੋੜੀ ਜਿਹੜਾ ਬੜੇ ਬੜੇ ਵੱਡੇ ਫਟ ਮਿਲ ਜਾਂਦੇ ਨੇ ਸਮੇਂ ਦੇ ਮੁਤਾਬਕ ਤੇ ਆਇਆ ਹੁਣ ਇਹ ਸ਼ਰਮ ਸ਼ਰਮ ਕਿਦਾ ਇਡੀ ਛਿੱਤੀ ਕਿਦਾ ਆਇਨਾ ਪਾਈ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿਦਾਂ ਕੱਟ ਜੋੜ ਜਾ ਬਾਜਪਾ ਨਾਲ ਕੱਟ ਜੋ ਰੋ ਰਿਹਾ ਜੀ ਪ੍ਰਧਾਨ ਜੀ ਦੀ ਪਾਵਰ ਆ ਸਾਡਿਆਂ ਦੀ ਵੀ ਕੀ ਕਰਦੇ ਨੇ ਕਿਦਾਂ ਨਹੀਂ ਕਰਦੇ ਜੋ ਕਰਨਗੇ ਫੈਸਲਾ ਸਾਨੂੰ ਠੀਕ ਆ ਅਕਾਲੀ ਦਲ ਮਜ਼ਬੂਤ ਆ ਜਨਬ ਦੇਣਾ ਮਜ਼ਬੂਤ ਹੋ ਰਿਹਾ ਲੋਕ ਨਾਲ ਜੁੜ ਰਹੇ ਨੇ ਮੁੱਦਿਆਂ ਦੀ ਗੱਲ ਆ ਬਾਕੀ ਠੀਕ ਆ ਦਾਸਾਲ ਰਾਜ ਭਾਗ ਰਿਆ ਸੀ ਤੇ ਲੋਕਾਂ ਨੂੰ ਨਰਾਜ਼ਗੀ ਸੀ ਲੋਕਾਂ ਨੇ ਦੂਜਨ ਲੈਣ ਦਾ ਇਹ ਤਾਂ ਐਵੇਂ ਇੱਕ ਵਾਅਰ ਲੋਏ ਹੋ ਗਿਆ ਨਾ ਵੀ ਪ੍ਰਧਾਨ ਜੀ ਨੂੰ ਕਹਿਤਾ ਵੀ ਤੂੰ ਅਸਤੀਫਾ ਦਿਓ ਜੀ ਤੁਹਾਡੇ ਹੁੰਦਿਆ ਇਹ ਪਾਰਟੀ ਹਰ ਗਈ ਆ ਤੇ ਕੇਜੀ ਵਾਲਾ ਜਿੱਲੀਓ ਕਿਸ ਨੇ ਅਸਤੀਫਾ ਨਹੀਂ ਮੰਗਿਆ ਜੰਨੀ ਸਾਹਿਬ ਵਰਗੇ ਜੀ ਉਹਨਾਂ ਨੂੰ ਕੋਈ ਕਿਸ ਨੇ ਨਹੀਂ ਅਸਤੀਫਾ ਮੰਗਿਆ ਕਈ ਬੰਦੇ ਪਾਰਟੀ ਦੇ ਮੁੱਖ ਮੰਤਰੀ ਹਰਦੇ ਰਹੇ ਨੇ ਕਿਸ ਨੇ ਅਸਤੀਫਾ ਨਹੀਂ ਮੰਗਿਆ ਸਿਰਫ ਸਾਰ ਸ਼ਬੀਰ ਸਿੰਘ ਦੇ ਬਾਦਲ ਦੇ ਦਿਵਾਲੀ ਹੋਏ ਨਾ ਇਹ ਲਾਂਬੇ ਹੋ ਜੇ ਤੇ ਕਾਲੀ ਦਲਕਮਜ਼ੋਰ ਹੋ ਜਾਂਦਾ ਕਿਉਂਕਿ ਉਹਨਾਂ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ ਹੁਣੇ ਪਰਿਵਾਰਵਾਦ ਦੀ ਗੱਲ ਕਰੀ ਜਾਂਦੇ ਨੇ ਪਰਿਵਾਰਵਾਦ ਤੇ ਜਿਹੜਾ ਕੋ ਸਿਆਣਾ ਪਰਿਵਾਰ ਦਾ ਮੁੰਡਾ ਜੇ ਨਾ ਤੁਰ ਪਿਆ ਐਮਪੀ ਬਣ ਗਿਆ ਸੁਖਬੀਰ ਸਿੰਘ ਬਾਦਲ ਕਿੰਨੀ ਵਾਰੀ ਐਮਐਲਏ ਉਹ ਮੁੱਖ ਮੰਤਰੀ ਕੋਈ ਕਿ ਕੋ ਬਣ ਗਿਆ ਤੇ ਹੁਣ ਫਿਰ ਉਹਨੂੰ ਲਾਂਬੇ ਕਰਕੇ ਤੇ ਫਿਰ ਇਹਨਾਂ ਦੇ ਰਣ ਉਹ ਜਿਹੜੇ ਨਾਲ ਤੁਰੇ ਫਿਰਦੇ ਨੇ 12 13 ਬੰਦੇ ਇਹ ਕਰਕੇ ਪੁਰਾਣੇ ਬੰਦੇ ਨੇ ਖਾਨਦਾਨੀ ਬੰਦੇ ਨੇ ਤੇ ਇਹ ਨਹੀਂ ਕਹੀ ਜਾਣਾ ਜੀ ਉਹ ਜੀ ਆ ਖਾ ਗਏ ਨੇ ਜੀ ਇੱਦਾਂ ਖਾ ਗਏ ਫਰਾਂਈ ਗਲਤੀ ਠੀਕੀ ਗੱਲ ਜਾਓ ਜਾ ਕੇ ਪਿੰਡ ਦੇਖੋ ਉਹ ਬਾਸ਼ਾ ਬਣਾ 890 ਕਲਾ ਜ਼ਮੀਨ ਆ ਘੋੜੀਆਂ ਦੇ ਕੰਮ ਨੇ ਹੋਟਲਾਂ ਦੇ ਕੰਮ ਨੇ ਬਸਾਂ ਦੇ ਕੰਮ ਨੇ ਤੇ ਇਹ ਯਾਰੋ ਸ਼ਕਬੀਰ ਸਿੰਘ ਬਾਦਲ ਲੈ ਕੇ ਚੰਗੇ ਪ੍ਰਸਿੱਧਾਰ ਦੇ ਘਰ ਜਾਂ ਪਿਆ ਤੇ ਇਹਨਾਂ ਨੂੰ ਤਕਲੀਫ ਕਰਦੀ ਆ ਤੇ ਇਹ 10 ਸਾਲ ਹੋਰ ਵੀ ਕੋਈ ਕਲਦਲਦਾ ਪਹਾਰ ਰਹਿਦਾ ਮੁੱਖ ਮੰਤਰੀ ਤੇ ਉਹਨੇ ਹਰ ਜਣਾ ਸੀ ਲਗਾ ਸਤਿਆਮ ਸ਼ਾ ਅਬਦਦੀ ਤੋਂ ਤੁਰ ਕੇ ਵੇਖ ਲੋ ਕੋਈ ਰਾਜ ਭਾਗ ਤਾਂ ਡਿਕਟੇਟਰਸ਼ਿਪ ਆ ਭਾਵੇਂ ਲੋਕ ਨਰਾਜ਼ ਆ ਭਾਵੇਂ ਕੋਈ ਰਾਜਨੀਤੀ ਆ ਪਾਰਟੀਆਂ ਦੇ ਬੰਦੇ ਹਰਦੇ ਵੀ ਆਏ ਜਿੱਦੇ ਵੀ ਬੰਦੇ ਆਏ ਤੇ ਜਿਹੜੇ ਬੰਦੇ ਨਿੱਜੀ ਤੌਰ ਤੇ ਉਹਨਾਂ ਨਾਰਾਜ਼ ਨੇ ਇਹਨਾਂ ਕੁਝ ਲੈ ਕੇ ਤੇ ਉਹ ਹੀ ਜਾਂਦੇ ਨੇ ਪ੍ਰਧਾਨ ਜਿਹੜਾ ਇਹ ਸਾਡਾ ਮੜਾ ਆ ਹੁਣ ਤੁਹਾਡੇ ਸਾਹਮਣੇ ਲੋਕਾਂ ਸਾਰੂ ਸੰਪਤੀ ਨਾਲ ਉਹਨੂੰ ਪ੍ਰਧਾਨ ਬਣਾਇਆ ਇਹ ਨਿੱਕੀਆਂ ਮੋਟੀਆਂ ਗੱਲਾਂ ਚਲਦੀਆਂ ਰਹਿੰਦੀਆਂ ਨੇ ਕਿਸੇ ਦੇ ਕੋਲ ਖਿਲਾਫ ਬੋਲਦਾ ਕੋ ਟੁੱਟ ਗਿਆ ਕੋ ਜੁੜ ਗਿਆ ਇਸ ਕਰਕੇ ਪਾਰਟੀ ਬੜਾ ਵੱਡਾ ਸਮੁੰਦਰ ਆ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਆ ਇਹ ਮਜ਼ਬੂਤ ਰਹਿਣੀ ਆ ਔਰ ਇਸ ਸਮੇਂ 'ਚ 27 'ਚ ਸਾਡੀ ਸਰਕਾਰ ਬਣੀ ਆ ਇਕਲੀ ਦਲ ਦੀ ਪ੍ਰਧਾਨ ਜੀ ਨੇ ਮੁੱਖ ਮੰਤਰੀ ਬਣਨਾ ਸਾਡੇ ਸਾਰੇ ਐਮਐਲਏ ਬਣਨੇ ਨੇ ਵਜ਼ੀਰ ਬਣਨੇ ਨੇ ਲੋਕਾਂ ਡਵੈਲਪਮੈਂਟ ਕਰਾਵਾਂਗੇ ਜਿੱਦਾਂ ਪਹਿਲਾਂ ਡਵੈਲਪਮੈਂਟ ਕਰਾਉਣ ਦਾ ਹਨ ਤਰੀਕਾ ਆ ਜੋ ਪੰਜਾਬ ਚ ਕੰਮ ਬੋਲਦੇ ਨੇ ਉਹ ਕਾਲੀਦਲ ਦੇ ਬੋਲਦੇ ਨੇ ਤੇ ਇਸ ਕਰਕੇ ਕੋਈ ਕਰਾਉਣ ਵਾਲੀ ਗੱਲ ਨਹੀਂ ਇੱਥੇ ਆ ਸਾਡੇ ਗੱਲ ਆ ਹਲਕੇ ਦੀ ਕਿ ਉਹ ਕੂੜੇ ਦਾ ਬੜਾ ਮੁੱਦਾ ਬਣਿਆ ਤੇ ਉਹ ਹੁਣ ਇਥੇ ਉਹ ਦੋ ਘਰਾਂ ਦਾ ਥਾਂ ਜਿਕੇ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਟੋਏ ਪਟੰਡੇ ਨੇ ਦੇਖੇ ਟੋਇਆ ਜੀ ਵੀ ਕੂੜਾ ਜਿਹੜਾ ਉਹ ਸਮਿਆਂ ਅਹੀਂ ਅੱਜ ਵੀ ਇਹ ਗੱਲ ਤੇ ਕਾਇਮ ਆ ਇਸ ਦੀ ਖੇਦ ਰਣ ਮੈਂ ਆਪਣੀ ਜ਼ਮੀਨ ਛੜਾਵਾਂਗਾ ਜਾਂ ਜ਼ਮੀਨ ਦਾ ਪ੍ਰਬੰਧ ਕਰਕੇ ਦਿਆਂਗਾ। ਤੁਸੀਂ ਐਮਐਲਏ ਬੋਲਣ ਰਿਹਾ ਸੀ। ਮੇਰੀ ਦੇਖੋ ਜੀ ਇੰਦਾ ਕੁਰਬਾਨੀ ਆ। ਮੈਂ ਇਹ ਅੰਡਰ ਬ੍ਰਿਜ ਬਣਾਇਆ ਤੇ ਮੇਰਾ ਇਹ ਉਹ ਸ਼ੋਰੂਮ ਬੰਦ ਹੋ ਗਿਆ ਜੀ। ਦੁਕਾਨਾ ਬੰਦ ਹੋ ਗਿਆ ਮਿੰ ਤਿੰਨ ਚਾਰ ਲੱਖ ਰੁਪਈਆ ਮਹੀਨੇ ਦਾ ਆਉਂਦਾ ਸੀ। ਤੇ ਇਹ ਬੰਦ ਜਿਹੜਾ ਇਹ ਜਿਹੜੇ ਸਿਆਣੇ ਆਂਦੇ ਨੇ ਨਾ ਜੇ ਇਹ ਕਿਹੜੀ ਟਵਾ ਪਟੀ ਜਦਿ ਆਪਣੇ ਲਈ ਖੂਬ ਪਟਣਾ ਪੈਂਦਾ। ਰੱਬ ਪਰੋਂਦਾ। ਇਹ ਸਾਡਾ ਬੰਦ ਕਰਾਇਆ ਨਾ ਕਾਗਰਸ ਨੇ ਐਮਐਲਏ ਨਾਲ ਰੱਖੇ ਹੁਣ ਆਪਣਾ ਟਰੱਕ ਗੱਡੀ ਲਈ ਬੰਦ ਹੋ ਗਿਆ ਇਹ ਬੰਦ ਨਹੀਂ ਹੋਣਾ ਹੈ ਅੰਡਰਬ੍ਰਿਜ ਨੇ ਪਿੱਛੇ ਰੋਕ ਦਿੱਤਾ ਸੀ ਸਰਕਾਰ ਬੋਲ ਗਈ ਲੋਕਾਂ ਰਵਾ ਪਾਇਆ ਵੀ ਜੋ ਨਕਸ਼ੇ ਚ ਲੈਵਲ ਤੇ ਲਿਆਓ ਤੇ ਫਿਰ ਆਗੀ ਗਾੜੀ ਕੰਦ ਤੇ ਅਜੇ ਵੀ ਬੈਮਾਨੀ ਕੀਤੀ ਆ ਆਪਣੇ ਵੱਲ ਥਾਂ ਵੱਢ ਛੱਡਿਆ ਤੇ ਪਰਲੇ ਬੰਨੇ ਥਾਂ ਇਹਦਾ ਕੱਟ ਛੱਡਿਆ ਜਾ ਕੇ ਵੇਖ ਲਿਓ ਤੇ ਫਿਰ ਕਹਿਣ ਦਿਆ ਸਾਡਾ 3-4 ਲੱਖ ਕਰਾਇਆ ਹੁੰਦਾ ਸੀ ਤੇ ਸਾਨੂੰ ਇਹ ਇਧਰ ਉਧਰ ਉਹਨਾਂ ਨੂੰ ਬੜੇ ਪੈਸੇ ਆ ਜਾਂਦੇ ਨੇ ਇਹਨੂੰ ਕੁਛ ਇੱਧਰ ਉੱਧਰ ਠਗੀ ਦੇ ਪੈਸੇ ਆਉਂਦੇ ਨੇ ਕਿਹੜੇ ਪੈਸੇ ਆਉਂਦੇ ਨੇ ਐਮਐਲਏ ਬਣ ਤੋਂ ਬਾਅਦ ਤੇ ਪਹਿਲਾਂ ਤੋਂ ਹਿਸਾਬ ਦੇ ਇਹ ਨਾ ਜਾਂਦਾ ਇੱਧਰ ਉੱਧਰ ਪੈਸੇ ਆਉਂਦੇ ਨੇ ਇਥੇ ਕਮੇਟੀ ਘੜੇ ਦਾ ਭਰਾ ਬਿੱਲ ਝੂਠੇ ਪਾ ਕੇ ਪੈਸੇ ਆਉਂਦੇ ਨੇ ਨਾ ਮੈਂ ਨਾ ਸਾਨੂੰ ਗੰਨੇ ਦੇ ਪੈਸੇ ਆਉਂਦੇ ਨੇ ਨਿੰਬੂ ਦੇ ਬਾਗ ਦੇ ਆਉਂਦੇ ਨੇ ਕਿਨੂ ਦੇ ਬਾਗ ਦੇ ਆਉਂਦੇ ਨੇ ਝੋਨੇ ਦੇ ਆਉਂਦੇ ਇਹ ਦੱਸੇ ਇਹਨੂੰ ਕਿਥੇ ਪੈਸੇ ਆਉਂਦੇ ਨੇ ਇਹ ਠਗੀ ਦੇ ਪੈਸੇ ਮਾਰ ਕੇ ਨਾ ਇੱਧਰ ਉੱਧਰ ਬੜੇ ਪੈਸੇ ਆ ਜਾਂਦੇ ਨੇ ਇਹ ਰਲਿਆ ਇਹਨਾਂ ਨੇ ਨਾ ਆ ਪਏ ਨਾ ਸਾਰੀਆਂ ਕੋਠੀਆਂ ਮਿਲਣਗੀਆਂ ਸਾਰਾ ਦਾ ਕ੍ਰਪਸ਼ਨ ਦਾ ਪ੍ਰਾਇਆ ਸਾਹਮਣੇ ਆ ਗਿਆ ਉਹ ਫੰਡਿੰਗ ਦੇ ਨੂੰ ਉੱਥੇ ਜਾ ਕੇ ਭਗੰਤ ਮੰਨਦੇ ਪੈਰੀ ਪੈਂਦਾ ਇੱਥੇ ਭਗੰਤ ਮੰਨਣਾ ਤਾਂ ਮੈਂ ਜਾਣਦੇ ਕੋਈ ਨਹੀਂ ਸੀ ਇਹਨੂੰ ਲੱਗੂਗਾ ਪਤਾ ਜੇ ਸਮਾਂ ਆਏਗਾ ਤੇ ਕੋਈ ਗੱਲ ਨਹੀਂ ਨਵੇੜਾਂ ਦੇ ਹਿਸਾਬ ਕੋਈ ਗੱਲ ਨਹੀਂ ਤੇ ਤੁਹਾਡਾ ਵੀ ਧੰਵਾਦ ਆ ਫਿਰ ਸਾਰਿਆਂ ਦਾ ਤੁਸੀਂ ਸਾਡੇ ਸਨੇਹ ਦੇ ਇਕੱਠੇ ਆਏ ਜੇ ਇਹ ਹਲਕਾ ਇੰਚਾਰਜ ਦਾ ਵੀ ਸਾਰਿਆਂ ਦਾ ਧੰਗਾ ਦਿਆ ਇਹ ਸਾਰੇ ਇਕੱਠੇ ਹੋ ਕੇ ਸਰਦਾਰ ਸਬੀਰ ਸਿੰਘ ਦੇ ਸਾਰੇ ਸਿਪਾਹੀ ਨੇ ਤੇ ਇਹ ਮਿਲ ਰਾਲ ਕੇ ਇੱਥੇ ਪ੍ਰਸ ਸਾਂਝੀ ਕੀਤੀ